ਦੁਨੀਆ ਦਾ ਕੋਈ ਕੰਮ ਕਰ ਲਓ, ਮਨ ਨੂੰ ਤੁਹਾਨੂੰ ਮਾਰਨਾ ਪਏਗਾ। ਕਿੱਥੋਂ ਸ਼ੁਰੂ ਕਰੀਏ? ਪੜ੍ਹਾਈ ਤੋਂ ਸ਼ੁਰੂ ਕਰੀਏ, ਜਿਹੜਾ ਸਭ ਤੋਂ ਪਹਿਲਾਂ ਸਾਡੀ ਜ਼ਿੰਦਗੀ ਦਾ ਸਫ਼ਰ ਹੁੰਦਾ ਜੀ। ਸਭ ਤੋਂ ਪਹਿਲਾਂ ਮਨ ਮਾਰਨਾ ਪੈਂਦਾ ਬੱਚੇ ਨੂੰ ਪੜ੍ਹਨ ਵਾਸਤੇ ਵੀ, ਮਾਰੇ ਬਿਨਾਂ ਪੜ੍ਹਾਈ ਨਹੀਂ ਹੋ ਸਕਦੀ। ਉਪਰੰਤ ਨੌਕਰੀ ਹੈ ਜੀ, ਜਾਂ ਬਿਜ਼ਨਸ ਹੈ, ਜਾਂ ਦੁਕਾਨਦਾਰੀ ਹੈ, ਜਾਂ ਸੌਦਾਗਰੀ ਹੈ, ਜੋ ਵੀ ਕੰਮ ਕਰਨਾ ਮਨ ਨੂੰ ਮਾਰਨਾ ਪਏਗਾ ਉੱਥੇ ਵੀ। ਜੇ ਹੱਟੀ ਤੇ ਬੈਠਾ ਹੈ, ਖਾਣ ਵਾਲੀ ਚੀਜ਼ਾਂ ਜੇ ਆਪ ਹੀ ਬਹਿ ਕੇ ਖਾਂਦਾ ਰਹੇ, ਜੇ ਰਿਸ਼ਤੇਦਾਰਾਂ ਨੂੰ ਹੀ ਖਵਾਉਂਦਾ ਰਹੇ, ਆਓ ਜੀ ਖਾਓ ਜੀ। ਸੱਚ ਇਹ ਹੈ, ਜਿੰਨਾ ਚਿਰ ਤੱਕ ਬੰਦੇ ਦਾ ਕਾਰੋਬਾਰ ਬਹੁਤ ਵਧੀਆ ਚੱਲਦਾ ਹੈ ਨਾ, ਕਾਰੋਬਾਰ ਵੱਧਦਾ ਹੈ, ਭਾਂਜੇ ਭਤੀਜੇ ਰਿਸ਼ਤੇਦਾਰ ਸਾਰੇ ਜੁੜ ਜਾਂਦੇ ਆ, ਸਾਰੇ ਜੁੜ ਜਾਂਦੇ ਆ। ਜਿਸ ਦਿਨ ਕਾਰੋਬਾਰ ਢਹਿੰਦੀ ਕਲਾ 'ਚ ਜਾਣਾ ਸ਼ੁਰੂ ਹੁੰਦਾ ਹੈ, ਉਹੀ ਸੱਕੇ ਰਿਸ਼ਤੇਦਾਰ ਚੋਰੀ ਕਰਨਾ ਸ਼ੁਰੂ ਕਰ ਦਿੰਦੇ ਕੰਮ ਵਿੱਚੋਂ। ਇਹ ਜ਼ਿੰਦਗੀ ਦਾ ਦਸਤੂਰ ਹੈ, ਇਹ ਦਸਤੂਰ ਹੈ। ਅੱਛਾ, ਜੇ ਮਨ ਨਹੀਂ ਮਾਰਿਆ ਤੇ ਫਿਰ ਲੁੱਟ ਪੁੱਟ ਜਾਓਗੇ ਸਾਰੇ, ਸਾਰਾ ਕਾਰੋਬਾਰ ਫਿਰ ਮਿੱਟੀ ਹੋ ਜਾਂਦਾ। ਹੁਣ ਇਹ ਸੱਚ ਹੀ ਹੈ ਜੀ। ਇਹ ਕੰਮ, ਇੱਕ ਕਹਾਣੀ ਮੈਂ ਪੜ੍ਹੀ ਸੀ ਪਰਸੋਂ, ਇੱਕ ਬੰਦੇ ਦਾ ਕੰਮ ਬੜਾ ਸੀ, ਕੰਮ ਇੰਨਾ ਵਧਣਾ ਸ਼ੁਰੂ ਹੋ ਗਿਆ, ਭਾਂਜੇ ਵੀ ਜੁੜ ਗਏ, ਭਤੀਜੇ ਵੀ ਜੁੜ ਗਏ, ਹੋਰ ਅੱਗੇ ਆ ਕੇ ਪਰਿਵਾਰ ਵੀ ਜੁੜਨਾ ਸ਼ੁਰੂ ਹੋ ਗਿਆ, ਚਾਚੇ, ਚਾਚੇ ਦੇ ਤਾਏ ਦੇ ਪੁੱਤਰ। ਹੁਣ ਕੰਮ ਜਦ ਤੱਕ ਠੀਕ ਰਿਹਾ ਠੀਕ ਰਿਹਾ, ਜਦ ਕੰਮ ਨੂੰ ਥੋੜ੍ਹਾ ਜਿਹਾ ਧੱਕਾ ਲੱਗਿਆ, ਹੁਣ ਕੰਮ ਸਾਰਾ ਉਹ ਬਜਾਜੀ ਦਾ ਸੀ। ਹੁਣ ਭਾਂਜੇ ਆਪਣੇ ਜਵਾਈ ਨੂੰ ਬੁਲਾ ਕੇ 2 ਮੀਟਰ ਕੱਪੜਾ ਉਹਨੂੰ ਦੇ ਦਿੰਦੇ, ਉਹ ਦੂਸਰੇ ਚਾਚੇ ਦੇ ਪੁੱਤਰ ਉਹ ਆਪਣੇ ਜਵਾਈ ਨੂੰ ਬੁਲਾ ਕੇ ਉਹਨੂੰ, ਉਹ ਕੰਮ ਤੇ ਸਾਰਾ ਲੁੱਟ ਪੁੱਟ ਹੋ ਗਿਆ। ਹੁਣ ਜੇ ਮਨ ਕਾਬੂ ਨਹੀਂ ਕੀਤਾ ਤੇ ਦੁਨਿਆਵੀ ਕੰਮ ਵੀ ਨਹੀਂ ਚੱਲ ਸਕਦਾ ਜੀ, ਸਲੀਕਾ ਹੈ ਬਹੁਤ। ਤੀਜੀ ਚੀਜ਼ ਆ ਜਾਓ ਜੀ, ਰਿਸ਼ਤਾ। ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਕੀਮਤੀ ਤੇ ਸਭ ਤੋਂ ਖੂਬਸੂਰਤ ਰਿਸ਼ਤਾ ਮੰਨਿਆ ਜੀ। ਇਸ ਰਿਸ਼ਤੇ ਦੇ ਵਿੱਚ ਵੀ ਮਨ ਮਾਰਨਾ ਪੈਂਦਾ, ਬਹੁਤ ਵਾਰੀ ਜ਼ੁਬਾਨ ਚੁੱਪ ਕਰਨੀ ਪੈਂਦੀ ਹੈ, ਬਹੁਤ ਵਾਰੀ ਕੌੜਾ ਘੁੱਟ ਭਰਨਾ ਪੈਂਦਾ, ਤਾਂ ਰਿਸ਼ਤੇ ਦੀ ਖੂਬਸੂਰਤੀ ਹੈ। ਜੇ ਗਫਲਤ ਦੇ ਵਿੱਚ ਤੁਰ ਪਏ, ਸਤਿਗੁਰ ਜੀ ਨੇ ਬਾਣੀ 'ਚ ਇੱਥੋਂ ਤੱਕ ਕਿਹਾ ਕਿ ਜਿਹੜਾ ਡੰਗਰ ਪਸ਼ੂ ਹੁਣੇ ਹੁਣੇ ਜੰਮਿਆ ਹੈ ਨਾ, ਉਹਨੂੰ ਜਦ ਕੋਈ ਕਿਸਾਨ ਆਪਣੇ ਖੇਤਾਂ ਵਿੱਚ ਚਰਨ ਵਾਸਤੇ ਛੋੜਦਾ, ਉਹ ਮਿਣ ਲੈਂਦਾ ਰੱਸੀ ਨਾਲ। ਪਹਿਲਾਂ ਆਪਣੇ ਖੇਤਾਂ ਦਾ ਮੇਚਾ ਲੈਂਦਾ, ਚੌੜਾਈ ਕਿੰਨੀ ਹੈ ਤੇ ਲੰਬਾਈ ਕਿੰਨੀ ਹੈ, ਉਹ ਮੇਚਾ ਲੈ ਕੇ ਤੇ ਫਿਰ ਰੱਸਾ ਉਨਾ ਹੀ ਵੱਢ ਲੈਂਦਾ। ਉਹਨਾਂ ਰੱਸਾ ਵੱਢ ਕੇ ਉਹਦੇ ਗਲ ਵਿੱਚ ਰੱਸਾ ਬੰਨ੍ਹ ਕੇ ਤੇ ਕਿੱਲਾ ਠੋਕ ਦਿੰਦਾ। ਹੁਣ ਉਹ ਜਿਹੜਾ ਪਸ਼ੂ ਡੰਗਰ ਹੈ ਉਹ ਚਰ ਵੀ ਰਿਹਾ, ਪਰ ਉਸ ਦਾਇਰੇ ਵਿੱਚ ਚਰ ਰਿਹਾ ਜਿੰਨਾ ਉਹਦਾ ਦਾਇਰਾ ਹੈ। ਬਸ ਮੁੱਕਦੀ ਗੱਲ ਇਹ ਹੈ, ਮਨ ਨੂੰ ਗੁਰੂ ਦਾ ਸ਼ਬਦ ਦਾਇਰੇ ਵਿੱਚ ਰੱਖੇਗਾ। ਜੇ ਦਾਇਰੇ ਵਿੱਚ ਨਹੀਂ ਹੈ, ਕੋਈ ਕਾਰਜ ਨਹੀਂ ਸਵਾਰ ਸਕਦਾ ਮਨ। ਸਰੀਰ ਦੇ ਸਾਰੇ ਹੁਣ ਕੋਈ ਭਲਵਾਨ ਇਹ ਥੋੜ੍ਹੀ ਹੈ ਕਿ 2 ਘੰਟੇ ਜਿਮ ਜਾ ਰਿਹਾ ਤੇ ਕੋਈ ਬਹੁਤ ਤਗੜਾ ਬਾਡੀ ਬਿਲਡਰ ਬਣ ਜਾਏਗਾ। ਉਸ 2 ਘੰਟੇ ਦੇ ਪਿੱਛੇ 22 ਘੰਟੇ ਕੰਮ ਕਰ ਰਹੇ ਨੇ ਜੀਵਨ ਦੇ। ਉਹਦੇ 22 ਘੰਟਿਆਂ ਦੀ ਡਾਈਟ ਕੀ ਹੈ, 22 ਘੰਟਿਆਂ ਦਾ ਜ਼ੁਬਾਨ ਦੇ ਉੱਤੇ ਕੰਟਰੋਲ ਕਿੰਨਾ ਹੈ, 22 ਘੰਟਿਆਂ ਦੇ ਵਿੱਚ ਆਰਾਮ ਕਿੰਨਾ ਹੈ ਤੇ ਉਹਦੀ ਸੋਚ ਤੇ ਪੈਸ਼ਨ ਕਿੰਨਾ ਹੈ। ਹੁਣ ਕੋਈ ਕਹੇ ਜੀ ਮੈਂ ਵੀ 2 ਘੰਟੇ ਜਿਮ ਸ਼ੁਰੂ ਕਰਦਾ ਤੇ ਮੈਂ ਵੀ ਭਲਵਾਨ, ਹੋ ਹੀ ਨਹੀਂ ਸਕਦਾ ਜੀ।
ਹੁਣ 22 ਘੰਟੇ, ਇਹ ਨਹੀਂ ਕਿ ਇਕੱਲਾ 2 ਘੰਟੇ ਜਾ ਰਿਹਾ ਤੇ 22 ਘੰਟੇ ਸਾਰੇ, 24 ਘੰਟੇ ਸਾਰੇ ਗਿਣੇ ਜਾਂਦੇ ਨੇ। ਅੱਜ ਗੁਰੂ ਸਾਹਿਬ ਗੱਲ ਕਰ ਰਹੇ ਨੇ, ਚਤੁਰਾਈ ਸਿਆਣਪ ਕੋਈ ਕੰਮ ਨਹੀਂ ਕਰਾ ਸਕਦੀ, ਸਮਰਪਣ ਵਿੱਚ ਸਾਰੇ ਕੰਮ ਹੋਣਗੇ। ਹੁਣ ਤੁਸੀਂ ਮੈਨੂੰ ਦੱਸੋ, ਚਤੁਰ ਬੰਦੇ ਨਾਲ ਕੋਈ ਸਲਾਹ ਲੈਣ ਜਾਂਦਾ? ਕੋਈ ਨਹੀਂ ਜਾਂਦਾ। ਚਲਾਕ ਬੰਦੇ ਤੋਂ ਕੋਈ ਸਲਾਹ ਨਹੀਂ ਲੈਂਦਾ, ਸਿਆਣੇ ਬੰਦੇ ਤੋਂ ਸਲਾਹ ਲਈ ਜਾਂਦੀ ਹੈ। ਜਿਹੜਾ ਬੰਦਾ ਸਿਆਣਾ ਹੈ, ਸਾਡੀ ਰਿਸ਼ਤੇਦਾਰੀ, ਸਾਡੇ ਸਾਕ ਸੰਬੰਧੀ ਮਿੱਤਰਤਾ ਦੇ ਵਿੱਚ ਜਿਹੜਾ ਬੰਦਾ ਚਲਾਕ ਹੈ, ਬੰਦਾ ਉਸ ਤੋਂ ਵੈਸੇ ਹੀ ਦੂਰੀ ਰੱਖਦਾ ਹੈ। ਮਨ ਦਾ ਜਿਹੜਾ ਮੁੱਢ ਸੁਭਾਅ ਹੈ ਨਾ, ਉਹ ਚਲਾਕ ਵਾਲਾ ਹੈ। ਹੁਣ ਬੰਦਾ ਕਹਿੰਦਾ ਯਾਰ ਬੰਦਾ ਚਲਾਕ ਬੜਾ ਹੈ। ਸੱਚ ਇਹ ਹੈ, ਗੁਰੂ ਨਾਨਕ ਸਾਹਿਬ ਕਹਿ ਰਹੇ ਕੋਈ ਇਸ ਸੰਸਾਰ 'ਚ ਬੰਦਾ ਨਹੀਂ ਜਿਹਦੇ ਅੰਦਰ ਚਤੁਰਾਈ ਨਹੀਂ, ਜਿਹਦੇ ਅੰਦਰ ਚਤੁਰਾਈ ਨਹੀਂ। ਮਨ ਦਾ ਸੁਭਾਅ ਹੀ ਚਤੁਰਾਈ ਵਾਲਾ ਹੈ, ਪਰ ਇਸ ਚਤੁਰਾਈ ਨੂੰ ਕਿਵੇਂ ਕਾਬੂ ਕਰਨਾ, ਇਹ ਹੈ ਸਾਰੀ ਖੇਡ। ਇਸ ਚਲਾਕੀ ਨੂੰ ਕਿਵੇਂ ਗੰਢ ਮਾਰਨੀ ਹੈ। ਚਤੁਰਾਈ ਨਹ ਚੀਨਿਆ ਜਾਏ, ਚਤੁਰਾਈ ਦੇ ਨਾਲ ਮਨ ਨਹੀਂ ਕਾਬੂ ਹੋ ਸਕਦਾ, ਸਿਆਣਪਾਂ ਦੇ ਨਾਲ ਨਹੀਂ ਹੋ ਸਕਦਾ, ਸਮਰਪਣ ਦੇ ਨਾਲ ਹੋਏਗਾ। ਸਮਰਪਣ ਨਾਲ ਹੀ ਸਭ ਕੁਝ, ਗੁਰੂ ਅੱਗੇ ਸਮਰਪਣ, ਪਰਿਵਾਰਾਂ ਦੇ ਵਿੱਚ ਆਪਸੀ ਇਤਫਾਕ ਦਾ ਸਮਰਪਣ, ਇਹ ਸਾਰਾ ਕੁਝ ਹੈ। ਬਿਨ ਮਾਰੇ ਕਿਉ ਕੀਮਤ ਪਾਏ, ਸੰਸਾਰ ਤੇ ਜ਼ਿੰਦਗੀ ਦੀ ਬੰਦਿਆ ਤੇਰੀ ਕੀਮਤ ਪੈਣੀ ਨਹੀਂ। ਜਿਸ ਦਿਨ ਤੂੰ ਆਪਣਾ ਆਪ ਮਾਰ ਲੇਗਾ, ਮਿਟਾ ਦੇ ਆਪਣੀ ਹਸਤੀ, ਅਗਰ ਕੁਛ ਮਰਤਬਾ ਚਾਹੇ ਕਿ ਦਾਨਾ ਖਾਕ ਮੇਂ ਮਿਲਕਰ ਗੁਲੋ ਗੁਲਜ਼ਾਰ ਹੋਤਾ ਹੈ। ਬੀਜ ਆਪਣੀ ਹਸਤੀ ਖਤਮ ਕਰਦਾ ਹੈ, ਬਹੁਤ ਵੱਡਾ ਬੋਹੜ ਬਣਦਾ ਹੈ। ਇੱਕ ਬੀਜ ਆਪਣੀ ਹਸਤੀ ਖਤਮ ਕਰਕੇ ਫਲ ਦੇਣ ਦੇ ਯੋਗ ਹੁੰਦਾ ਹੈ। ਮਨੁੱਖ ਜਿੰਨਾ ਚਿਰ ਤੱਕ ਆਪਣੇ ਮਨ ਦੀ ਹਸਤੀ ਨਹੀਂ ਖਤਮ ਕਰੇਗਾ, ਉਹਦੀ ਕੀਮਤ ਨਹੀਂ ਪਏਗੀ। ਹੁਣ ਇਹ ਹਸਤੀ ਕੀ ਹੈ ਤੇ ਕਿਵੇਂ ਖਤਮ ਹੋਏ, ਅੱਗੇ ਸਤਿਗੁਰੂ ਜੀ ਦੱਸਦੇ ਨੇ।